ਫਿਰ ਉਹਨੇ ਪੁੱਛ ਲਿਆ, ਕਹਿੰਦੇ ਵੀ ਪਿਤਾ ਜੀ ਮੈਂ ਇੱਕ ਬਚਨ ਕਰ ਸਕਦੀ ਹਾਂ? ਉਹ ਕਹਿੰਦੇ ਹਾਂ। ਉਹ ਕਹਿੰਦੇ ਵੀ ਤੁਸੀਂ ਆਪਣਾ ਫਰਜ਼ ਨਿਭਾਤਾ ਸੀ ਪਹਿਲਾਂ, ਮੇਰੀ ਸ਼ਾਦੀ ਕਰਤੀ, ਕੁਦਰਤ ਨੂੰ ਨਹੀਂ ਮਨਜ਼ੂਰ ਸੀ, ਹੁਕਮ ਆ ਮੇਰੇ ਜੀਵਨ ਦੇ ਵਿੱਚ ਜੋ ਲਿਖਿਆ ਬੰਦੇ ਨੂੰ ਭੋਗਣਾ ਪੈਂਦਾ। ਇਸ ਲਈ ਕੀ ਹੁਣ ਤੁਸੀਂ ਪੱਕੇ ਨਿਸ਼ਚੇ ਨਾਲ ਕਹਿ ਸਕਦੇ ਹੋ ਵੀ ਜੇ ਮੇਰੀ ਦੂਸਰੀ ਸ਼ਾਦੀ ਹੋ ਗਈ ਮੈਂ ਪੂਰਾ ਜੀਵਨ ਫਿਰ ਖੁਸ਼ ਰਹੂੰ? ਉਹ ਕਹਿੰਦੇ ਵੀ ਇਹ ਤਾਂ ਬੇਟਾ ਨਹੀਂ ਕੋਈ ਕਹਿ ਸਕਦਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਫਿਰ ਮੈਨੂੰ ਮਨ ਸ਼ਾਂਤ ਕਰ ਲੈਣ ਦਿਓ। ਮੈਨੂੰ ਪਹਿਲਾਂ ਜਿਹੜਾ ਮੇਰਾ ਪਤੀ ਸੀ, ਮੇਰਾ ਉਹਦੇ ਨਾਲ ਸੰਬੰਧ ਸੀ, ਮੈਂ ਉਹਨੂੰ ਭੁੱਲੀ ਨਹੀਂ, ਪਹਿਲਾਂ ਮੈਂ ਮਨ ਨੂੰ ਆਪਣੇ ਨੂੰ ਠੀਕ ਕਰਾਂ। ਉਹ ਕਹਿੰਦੇ ਵੀ ਠੀਕ ਆ, ਕਿਵੇਂ ਕਰੇਗੀ ਪੁੱਤ? ਉਹ ਕਹਿੰਦੀ ਵੀ ਜੇ ਹੁਕਮ ਹੋਵੇ ਮੈਂ ਯਾਤਰਾ ਕਰਾਂ, ਦਰਸ਼ਨ ਕਰਾਂ, ਤੀਰਥਾਂ ਤੇ ਜਾਵਾਂ, ਕਿੰਨੇ ਸਾਧੂ ਸੰਤ ਮਹਾਤਮਾ ਗੁਣੀ ਗਿਆਨੀ ਵਿਦਵਾਨ ਲੋਕਾਂ ਨੂੰ ਮਿਲੂੰਗੀ, ਕਥਾ ਕਹਾਣੀ ਸੁਣੂੰਗੀ, ਰੱਬ ਦੇ ਗੁਣਾਂ ਦਾ ਵਰਣਨ ਕਰਨਗੇ, ਫਿਰ ਮੇਰੇ ਮਨ ਨੂੰ ਟਿਕਾਓ ਆ ਜਾਊਗਾ, ਫਿਰ ਮੈਂ ਤੁਹਾਡਾ ਹੁਕਮ ਵੇਖੂੰਗੀ ਵੀ ਜੇ ਮੈਨੂੰ ਲੱਗਿਆ ਵੀ ਮੈਂ ਪਾਲਣਾ ਕਰੂੰਗੀ ਪਿਤਾ ਜੀ, ਪਹਿਲਾਂ ਮੈਂ ਕਰੀ ਹੈ। ਸੋਚ ਲਿਆ ਉਹਨਾਂ ਨੇ ਵੀ ਬੱਚੀ ਸਹੀ ਕਹਿੰਦੀ ਹੈ, ਠੀਕ ਆ ਪੁੱਤਰ ਜਾ। ਮੀਰਾ ਦੇ ਨਾਲ ਸਖੀਆਂ ਸਹੇਲੀਆਂ ਉਹਦੀਆਂ ਬਾਂਦੀਆਂ ਤੇ ਨਾਲ ਉਹਦੇ ਅਹਿਲਕਾਰ ਭੇਜ ਤੇ ਵੀ ਜਾਓ ਤੀਰਥ ਯਾਤਰਾ ਕਰੋ। ਮੀਰਾ ਨੇ ਤੀਰਥ ਯਾਤਰਾ ਕਰੀ, ਕਰਦੀ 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 ਸਾਰੇ ਇਲਾਹਾਬਾਦ ਵਗੈਰਾ ਹਰਿਦੁਆਰ ਘੁੰਮਦੀ ਘੁਮਾਉਂਦੀ ਬਨਾਰਸ ਪਹੁੰਚ ਗਈ। ਬਨਾਰਸ ਵਿੱਦਿਆ ਦਾ ਕੇਂਦਰ ਹੈ। ਉੱਥੇ ਹੀ ਬਨਾਰਸ ਦੇ ਵਿੱਚ ਜਦੋਂ ਆਪਾਂ ਜਾਵਾਂਗੇ ਨਾ, ਉੱਥੇ ਬੜੇ ਬੜੇ ਵਿਦਵਾਨ ਪੈਦਾ ਹੋਏ ਬਨਾਰਸ ਤੋਂ, ਵੇਦਾਂਤੀ, ਸ਼ਾਸਤਰੀ, ਖਟ ਸ਼ਾਸਤਰੀ, ਜਿਹੜੇ ਗਿਆਨੀ ਲੋਕ ਸੀ। ਉੱਥੇ ਬਨਾਰਸ ਦੇ ਵਿੱਚ ਹੀ ਕਬੀਰ ਵਰਗੇ ਤੇ ਰਵਿਦਾਸ ਵਰਗੇ ਮਹਾਨ ਭਗਤ ਹੋਏ ਆ, ਜਿਨ੍ਹਾਂ ਨੇ ਸੱਚ ਦਾ ਉਪਦੇਸ਼ ਦਿੱਤਾ। ਉੱਥੇ ਪਿਆਰਿਓ ਮੀਰਾ ਨੇ ਬਹੁਤ ਵਿਦਵਾਨ ਲੋਕਾਂ ਦੀ ਸੰਗਤ ਕਰੀ, ਪਰ ਮਨ ਨਹੀਂ ਟਿਕਿਆ। ਮੀਰਾ ਪੁੱਛਦੀ ਹੈ, ਕਹਿੰਦੀ ਵੀ ਲੋਗੋ ਇੱਥੇ ਕੋਈ ਹੋਰ ਵੀ ਹੈ ਮਹਾਤਮਾ ਜਿਹਦਾ ਸੰਗਤ ਕਰਾਂ? ਉਹ ਕੋਈ ਸੱਜਣ ਪੁਰਸ਼? ਉਹ ਕਹਿੰਦਾ ਵੀ ਬੀਬਾ ਹੈ ਤਾਂ ਹੈਗਾ ਮਹਾਤਮਾ ਤਾਂ, ਪਰ ਤੂੰ ਰਾਜਪੂਤਾਂ ਦੀ ਲੜਕੀ ਆ, ਰਾਜਿਆਂ ਦੀ, ਤੇ ਉੱਥੇ ਤੇਰੇ ਲਈ ਜਾਣਾ ਔਖਾ ਵਾ, ਕਿਉਂਕਿ ਉਹਨਾਂ ਸਮਿਆਂ 'ਚ ਜਾਤ ਪਾਤ ਦਾ ਜ਼ਿਆਦਾ ਪ੍ਰਭਾਵ ਸੀ ਨਾ, ਲੋਕਾਂ ਦੇ ਮਨ ਦੇ ਉੱਤੇ ਵੰਡੀਆਂ ਪਈਆਂ ਹੋਈਆਂ ਸੀ। ਉਹ ਕਹਿੰਦੀ ਵੀ ਨਹੀਂ, ਮੈਂ ਭਗਤ ਨੂੰ ਮਿਲਣਾ, ਮੈਨੂੰ ਜਾਤਾਂ ਜੂਤਾਂ ਨਾਲ ਨਹੀਂ, ਮੈਂ ਤਾਂ ਰੱਬ ਦੇ ਪਿਆਰੇ ਨੂੰ ਭਾਲਦੀ ਆ। ਉਹ ਕਹਿੰਦੇ ਹੈਗਾ ਇੱਕ ਦੁਕਾਨ ਹੈ ਜੋੜਿਆਂ ਦੀ, ਉੱਥੇ ਬੈਠਾ ਦਾ ਨਾਂ ਰਵਿਦਾਸ ਆ, ਜੁੱਤੀਆਂ ਗੰਢਦਾ, ਉਹ ਰੱਬ ਦਾ ਪੂਰਾ ਪਿਆਰਾ ਵਾ। ਉਹ ਕਹਿੰਦੇ ਵੀ ਸੱਤ ਬਚਨ। ਮੀਰਾ ਨਾ ਪਿਆਰਿਓ ਰਵਿਦਾਸ ਦੇ ਕੋਲੇ ਚਲੀ ਗਈ।
ਰਵਿਦਾਸ ਦੇ ਦਰਸ਼ਨ ਕਰੇ, ਨਮਸਕਾਰ ਕਰੇ, ਬਹਿ ਗਈ, ਸੰਗਤ ਕਰੀ। ਕੱਲੇ ਜੋੜੇ ਨਹੀਂ ਸੀ ਗੰਢਦਾ ਰਵਿਦਾਸ, ਸਤਸੰਗ ਵੀ ਹੁੰਦਾ ਸੀ ਉੱਥੇ, ਵਿਚਾਰਾਂ ਗੁਰੂ ਘਰ ਦੀਆਂ ਹੁੰਦੀਆਂ ਸੀ। ਉਹ ਜਦੋਂ ਬੈਠੀ ਤੇ ਮੀਰਾ ਦੇ ਮਨ ਨੂੰ ਤਸੱਲੀ ਆ ਗਈ। ਉਹ ਹੱਥ ਜੋੜ ਕੇ ਰਵਿਦਾਸ ਨੂੰ ਕਹਿੰਦੀ ਵੀ ਮਹਾਰਾਜ ਮੈਂ ਇੱਕ ਬੇਨਤੀ ਕਰ ਸਕਦੀ ਹਾਂ? ਉਹ ਕਹਿੰਦੇ ਬੇਟਾ ਹਾਂ ਕਰੋ। ਉਹ ਕਹਿੰਦੀ ਜੀ ਮੈਂ ਤੁਹਾਥੋਂ ਸ਼ਬਦ ਲੈਣਾ ਚਾਹੁੰਦੀ ਹਾਂ। ਉਹ ਕਹਿੰਦੇ ਧੀਏ ਨਾ ਵੀ ਤੂੰ ਉੱਚੀ ਕੁਲ ਦੀ ਆ ਕੰਨਿਆ, ਇੱਥੇ ਵੱਡੇ ਵੱਡੇ ਪੰਡਤ ਬਹੁਤ ਗੁਣੀ ਗਿਆਨੀ ਹੈ, ਪੁੱਤਰ ਤੇਰੇ ਮਾਪੇ ਆ ਨਾ ਜਿਹੜੇ, ਉਹਨਾਂ ਨੇ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਨਾ, ਤੂੰ ਕਿਸੇ ਵਿਦਵਾਨ ਗੁਣੀ ਪੰਡਤ ਤੋਂ ਸ਼ਬਦ ਲੈ। ਮੀਰਾ ਨੂੰ ਕਹਿੰਦੀ ਰਵਿਦਾਸ ਨੂੰ, ਮਹਾਰਾਜ ਮਾੜਾ ਜਿਹਾ ਮੈਨੂੰ ਪੰਡਤ ਦਾ ਅਰਥ ਤਾਂ ਦੱਸ ਦਿਓ ਵੀ ਕਿਹੋ ਜਿਹੇ ਹੁੰਦੇ ਆ। ਹੁਣ ਪੰਡਤ ਦਾ ਅਰਥ ਆ ਤਾਂ ਬ੍ਰਹਮ ਜਾਣਨ ਵਾਲੇ ਨੂੰ ਕਹਿੰਦੇ ਆ, ਵਿੱਦਿਆ ਦਾ ਮਾਨ ਸ਼ਕਤੀ। ਜਦੋਂ ਉਹਨੇ ਗਿਆਨ ਦੀ ਗੱਲ ਕਰੀ, ਉਹ ਕਹਿੰਦੇ ਫਿਰ ਇਹੋ ਜਿਹਾ ਤਾਂ ਮੈਨੂੰ ਕੋਈ ਨਹੀਂ ਮਿਲਿਆ ਤੈਥੋਂ ਬਿਨਾਂ, ਤੂੰ ਹੈ ਉਹ ਪੰਡਤ ਵਿਦਵਾਨ, ਮੈਂ ਤਾਂ ਸ਼ਬਦ ਤੈਥੋਂ ਲੈਣਾ, ਪਰਦਾ ਨਾ ਪਾ। ਰਵਿਦਾਸ ਨੇ ਸੋਚਿਆ ਵੀ ਇਹ ਲੜਕੀ ਬੰਦਗੀ ਵਾਲੀ ਹੈ, ਇਹਨੂੰ ਤੋਂ ਇਹਦਾ ਮਨ ਵੀ ਤੋੜਨਾ ਮਾੜਾ। ਉਹ ਕਹਿੰਦੇ ਚਲੋ ਬੇਟਾ ਮੈਂ ਤੈਨੂੰ ਸ਼ਬਦ ਦੇ ਦਿੰਦਾ, ਤਾਂ ਨਾਲ ਆਰਾਧਨਾ ਕਿਹਦੀ ਕਰੇਂਗੀ, ਉਪਾਸਨਾ? ਮੀਰਾ ਕਹਿੰਦੀ ਜੀ ਮੈਂ ਰਵਿਦਾਸ ਦੀ, ਆ ਕ੍ਰਿਸ਼ਨ ਮਹਾਰਾਜ ਦੀ ਰਵਿਦਾਸ ਜੀ ਨੂੰ ਕਹਿੰਦੀ। ਉਹਨਾਂ ਨੇ ਇੱਕ ਸਰੂਪ ਨਾ ਕ੍ਰਿਸ਼ਨ ਦਾ ਇਹ ਦਿੱਤਾ। ਉਹ ਕਹਿੰਦੇ ਲੈ ਬੇਟਾ ਇਹਦਾ ਧਿਆਨ ਧਰੀਂ ਤੇ ਆ ਸ਼ਬਦ ਲੈ ਲੈ। ਉਹਨੇ ਆਏ ਫੋਟੋ ਦੇਖ ਲਿਆ, ਰਵਿਦਾਸ ਨੂੰ ਵਾਪਸ ਕਰਤਾ। ਉਹ ਕਹਿੰਦੇ ਬੇਟਾ ਇਹ ਤਾਂ ਤੈਨੂੰ ਦਿੱਤਾ, ਇਹ ਧਿਆਨ ਵਾਸਤੇ ਆ। ਉਹ ਕਹਿੰਦੇ ਜੀ ਲੋੜ ਹੀ ਨਹੀਂ, ਇਹ ਤਾਂ ਮੈਂ ਮਨ 'ਚ ਹੀ ਖਿੱਚ ਲਿਆ। ਰਵਿਦਾਸ ਕਹਿੰਦੇ ਧੰਨ ਆ ਭਾਈ ਤੂੰ ਆ ਤਾਂ ਹਜੇ ਅਵਸਥਾ ਵੱਡਿਆਂ ਦਾ ਹੁੰਦਾ ਨਾ ਸਤਿਕਾਰ ਦੇਣਾ, ਵੱਡਾ ਹੁੰਦਾ ਹੀ ਉਹ ਆ ਜਿਹੜਾ ਦੂਜੇ ਨੂੰ ਮਾਣ ਦਿੰਦਾ, ਤੇ ਜਿਹੜਾ ਵੱਡਾ ਨਾ ਹੋਵੇ ਛੋਟੀ ਸੋਚ ਵਾਲਾ ਹੁੰਦਾ, ਉਹ ਆਪਣੇ ਆਪ ਦਾ ਮਾਣ ਚਾਹੁੰਦਾ ਵੀ ਮੇਰਾ ਮਾਣ ਹੋਵੇ। ਇਹ ਅੰਤਰ ਹੈ। ਰਵਿਦਾਸ ਜੀ ਕਹਿੰਦੇ ਬੇਟਾ ਤੇਰੀ ਤਾਂ ਅਵਸਥਾ ਹੀ ਬੜੀ ਵੱਡੀ ਹੈ, ਸ਼ਬਦ ਲੈ ਲਿਆ। ਹੁਣ ਇੱਥੇ ਚਲੋ ਕਥਾ ਤਾਂ ਬਹੁਤ ਵੱਡੀ ਹੈ, ਇੱਥੇ ਗੱਲ ਸ਼ਬਦ ਦੀ ਚੱਲਦੀ ਹੈ। ਕਹਿੰਦੇ ਲਿਆ ਸ਼ਬਦ ਸੀ ਬ੍ਰਹਮ ਗਿਆਨੀਆਂ ਦਾ, ਬ੍ਰਹਮ ਗਿਆਨੀ ਸੀ ਨਾ ਰਵਿਦਾਸ ਜੀ ਨੂੰ। ਗੁਰੂ ਬਾਣੀ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਹੈ, ਤੇ ਜਿਨ੍ਹਾਂ ਦੀ ਬਾਣੀ ਗੁਰੂ ਬਾਣੀ ਦੇ ਵਿੱਚ ਦਰਜ ਹੈ ਤੇ ਇਸ ਗ੍ਰੰਥ ਨੂੰ ਗੁਰੂ ਦਾ ਦਰਜਾ, ਫਿਰ ਉਹਨਾਂ ਅੱਗੇ ਸਾਡਾ ਸਿਰ ਝੁਕਦਾ ਕਿ ਨਹੀਂ ਝੁਕਦਾ? ਬ੍ਰਹਮ, ਬ੍ਰਹਮ ਅਕਾਲ ਪੁਰਖ ਪਰਮੇਸ਼ਰ, ਗਿਆਨ ਕਹਿੰਦੇ ਜਿਹਨੂੰ ਉਹਦਾ ਗਿਆਨ ਹੈ, ਬ੍ਰਹਮ ਦਾ ਗਿਆਨ। ਤੇ ਸ਼ਬਦ ਲੈ ਲਿਆ ਉਹਨਾਂ ਤੋਂ ਜਿਨ੍ਹਾਂ ਨੂੰ ਬ੍ਰਹਮ ਦਾ ਗਿਆਨ ਸੀ, ਪਰਮੇਸ਼ਰ ਦਾ, ਨਿਰੰਕਾਰ ਦਾ। ਤੇ ਉਹਨਾਂ ਨੇ ਕੀ ਕਰਿਆ? ਕਹਿੰਦੇ ਭੈ ਭਰਮ ਤੇ ਦੁੱਖਾਂ ਦਾ ਨਾਸ ਹੋਇਆ। ਜਿਹੜਾ ਸ਼ਬਦ ਆ ਨਾ ਪੂਰਨ, ਵਾਹਿਗੁਰੂ ਦੇ ਸ਼ਬਦ ਦਾ ਮਹਾਤਮ ਹੈ, ਇਹ ਨਾਮ ਦਾ ਮਹਾਤਮ ਹੈ। ਭੈ, ਭੈ ਕਹਿੰਦੇ ਡਰ ਨੂੰ, ਜਿਹੜੇ ਪਿਆਰਿਓ ਵਾਹਿਗੁਰੂ ਦੇ ਸ਼ਬਦ ਦਾ ਜਾਪ ਕਰਦੇ ਆ, ਉਹਨਾਂ ਕੋਲੇ ਭੈ ਨਹੀਂ ਹੈਗਾ, ਨਾ ਦੇਣ ਨੂੰ ਨਾ ਲੈਣ ਨੂੰ। ਕਿਉਂ? ਕਿਉਂਕਿ ਲੈਣਾ ਤਾਂ ਰੱਖਣਾ ਪਊਗਾ ਤੇ ਦੇਣਾ ਕੋਲੇ ਹੋਊਗਾ, ਫੇਰ ਹੀ ਦੇਊਗਾ ਨਾ। ਭੈ ਉਹਨਾਂ ਕੋਲੇ ਹੁੰਦਾ ਹੀ ਨਹੀਂ, ਤੇ ਨਾ ਉਹ ਭੈ ਭੈ ਦੇ ਵਪਾਰੀ ਆ, ਨਾ ਭੈ ਲੈਂਦੇ ਆ ਤੇ ਨਾ ਭੈ ਦਿੰਦੇ ਆ। ਇਸ ਲਈ ਭਰਮ, ਭਰਮ ਕੀ ਆ? ਭੁਲੇਖਾ। ਮਨੁੱਖ ਨੂੰ ਕਈ ਪ੍ਰਕਾਰ ਦਾ ਭਰਮ ਹੈ। ਹੁਣ ਭਰਮ ਕੀ ਹੈ? ਜਿਹਦਾ ਜਿਹਨੂੰ ਹਉਮੈ ਕਹਿੰਦੇ ਆ ਨਾ, ਹੰਕਾਰ, ਉਹਨੂੰ ਕੀ ਹੈ? ਬੰਦੇ ਨੂੰ ਲੱਗਦਾ ਵੀ ਮੇਰੇ ਨਾਲੋਂ ਤਕੜਾ ਨਹੀਂ ਦੁਨੀਆ 'ਚ ਹੈਗਾ ਕੋਈ, ਪਰ ਭਰਮ ਹੈ। ਕਿਉਂ? ਤਕੜੇ ਇੰਨੇ ਅਗਲੇ ਗੁੱਟ ਫੜ ਲੈਂਦੇ ਆ, ਘੁਮਾ ਦਿੰਦੇ ਆ, ਸੁੱਟਦਾ ਨਹੀਂ। ਸਰੀਰਕ ਤਾਕਤ ਦੂਜੇ ਕੋਲੇ ਤੀਜੇ ਕੋਲੇ ਬਹੁਤ ਜ਼ਿਆਦੇ ਵਾਲੀ ਵੀ ਹੁੰਦੇ ਆ। ਮਨੁੱਖ ਨੂੰ ਭਰਮ ਹੈ ਵੀ ਮੇਰੇ ਨਾਲ ਸੁੰਦਰ ਨਹੀਂ, ਮੇਰੇ ਨਾਲ ਸੋਹਣਾ ਨਹੀਂ ਕੋਈ, ਇਹ ਭੁਲੇਖਾ ਵਾ। ਇਸ ਦੁਨੀਆ ਤੇ ਯੂਸਫ ਵਰਗੇ ਸੁਨੱਖੇ ਵੀ ਆਏ, ਇੱਕ ਹਿੱਸਾ ਸਾਰੀ ਦੁਨੀਆ ਕੋਲੇ, ਹੁਸਨ ਤਿੰਨ ਹਿੱਸੇ ਇਕੱਲੇ ਕੋਲੇ ਹੀ ਸੀ, ਤੇ ਹੰਕਾਰ ਕਰ ਗਿਆ ਉਹਦੇ ਹੁਸਨ ਦਾ। ਕੀਮਤ ਪਤਾ ਕੀ ਪਈ? ਅੱਟੀ ਮੁੱਲ ਪਿਆ ਸੀ, ਸੂਤ ਦੀ ਅੱਟੀ। ਇੰਨੇ ਸੋਹਣੇ ਯੂਸਫ ਦਾ ਹੁਸਨ ਦੀ ਕੀਮਤ ਅੱਟੀ ਪਈ। ਪਿਆਰਿਓ, ਇਹ ਹੁਸਨ ਕੁਛ ਨਹੀਂ ਹੈਗਾ, ਇਹ ਚੜ੍ਹਦਾ ਤੇ ਲਹਿੰਦਾ, ਆਉਂਦਾ ਤੇ ਜਾਂਦਾ ਵਾ। ਇਹ ਭੁਲੇਖਾ ਬੰਦੇ ਨੂੰ ਵੀ ਮੈਂ ਬਹੁਤ ਸੁੰਦਰ ਹਾਂ, ਮੈਂ ਬਹੁਤ ਗਿਆਨੀ ਹਾਂ, ਮੈਂ ਬੜਾ ਵਿਦਵਾਨ ਹਾਂ, ਮੇਰੀ ਤਾਕਤ ਬਹੁਤ ਹੈ, ਮੈਂ ਧਨ ਬਹੁਤ ਹੈ ਮੇਰੇ ਕੋਲੇ, ਮੈਂ ਜੋ ਕਹਿੰਦਾ ਹੋ ਜਾਂਦਾ। ਇਹ ਸਾਰੇ ਬੰਦੇ ਨੂੰ ਭਰਮ ਹੈ, ਹੁੰਦਾ ਕੁਛ ਨਹੀਂਗਾ। ਇਸ ਲਈ ਦੁੱਖ ਕੀ ਹੈ? ਦੁੱਖ ਤਿੰਨ ਢੰਗ ਤਰੀਕੇ ਹੈ। ਇੱਕ ਤਨ ਦਾ ਦੁੱਖ, ਤਨ ਕਹਿੰਦੇ ਆ ਸਰੀਰ ਨੂੰ, ਇੱਕ ਮਨ ਦਾ ਦੁੱਖ ਹੈ, ਇੱਕ ਆਤਮਿਕ ਦੁੱਖ ਹੈ। ਤਿੰਨ ਪ੍ਰਕਾਰ ਦਾ ਦੁੱਖ ਹੈ। ਤਨ ਨੂੰ ਕਿੰਨੇ ਦੁੱਖ ਹੈ? ਕੱਲੀ ਜਿੰਦ ਤੇ ਦੁੱਖ ਹਜ਼ਾਰ ਹਰਦਮ। ਜਿੰਦ ਕਾਲੀ ਜਾਨ ਕੱਲੀ ਹੈ ਤੇ ਦੁੱਖ ਹਜ਼ਾਰਾਂ ਨੇ। ਹਰਦਮ ਦਾ ਮਤਲਬ ਆ ਸਾਹ ਸਾਹ ਨਾਲ। ਇਹਨਾਂ ਸਾਰਿਆਂ ਚੀਜ਼ਾਂ ਦਾ ਨਾਸ ਹੋ ਗਿਆ। ਕਿਹਦਾ? ਜਿਨ੍ਹਾਂ ਨੇ ਗੁਰੂਆਂ ਦਾ ਸ਼ਬਦ ਪ੍ਰਾਪਤ ਕਰ ਲਿਆ। ਮਹਾਤਮ ਸ਼ਬਦ ਦਾ ਵਾ, ਜਿੱਥੇ ਵਿਚਾਰਾਂ ਕਰਾਂਗੇ ਨਾ ਬਹੁਤ ਦ੍ਰਿਸ਼ਟਾਂਤ ਦੇ ਸਕਦੇ ਆ। ਆ ਦੋਨੋਂ ਦੀਵਾਨ ਅੱਜ ਹੀ ਪੂਰੇ ਹੋ ਸਕਦੇ ਆ ਵੀ ਇੱਥੋਂ ਲੱਗ ਜੀਏ, ਕੱਲ੍ਹ ਨੂੰ ਸਮਾਪਤ ਕਰ ਦਈਏ, ਇਹਦਾ ਦ੍ਰਿਸ਼ਟਾਂਤ ਨਹੀਂ ਮੁੱਕ ਸਕਦਾ ਵੀ ਜਿਨ੍ਹਾਂ ਨੇ ਸ਼ਬਦ ਲਿਆ, ਜਪਿਆ, ਉਹ ਭੈ ਤੋਂ, ਭਰਮ ਤੋਂ ਤੇ ਦੁੱਖਾਂ ਦਾ ਖਾਤਮਾ ਕਿਵੇਂ ਹੋਇਆ ਤੇ ਕਿੱਡੇ ਕਿੱਡੇ ਮਹਾਨ ਹੋਏ ਨੇ, ਗਿਣ ਲਈਏ। ਉਹਨਾਂ ਦੇ ਜੀਵਨ ਦੇ ਇਤਿਹਾਸ ਸੁਣਾਉਣੇ ਤਾਂ ਵੱਡੀ ਗੱਲ ਆ, ਉਹਨਾਂ ਦੇ ਨਾਂ ਹੀ ਗਿਣੀ ਚੱਲੀਏ ਮੁੱਕਦੇ ਨਹੀਂ।
ਗੁਰੂ ਨਾਨਕ ਦੀ ਕਿਰਪਾ ਇੱਕ ਤੇ ਨਹੀਂ, ਸਭ ਤੇ ਹੈ, ਲੱਖਾਂ ਨੇ। ਸਵਾਮੀ ਜੀ ਨੇ ਇੱਕ ਸ਼ਬਦ ਲਿਖਿਆ ਸੀ, ਕਹਿੰਦੇ ਗਗਨ ਦੇ ਗਿਣੇ ਜਾਣ ਤਾਰੇ ਦਰਬਾਰ ਸਿੰਘਾ, ਤਾਰੇ ਗਿਣੇ ਜਾਂਦੇ ਨਹੀਂ ਨਾਨਕ ਦਤਾਰ ਦੇ। ਜਿਹੜੀ ਗੁਰੂ ਨਾਨਕ ਨੇ ਦੁਨੀਆ ਤਾਰੀ ਨਾ, ਉਹਨਾਂ ਦੀ ਗਿਣਤੀ ਨਹੀਂ ਹੁੰਦੀ। ਆਕਾਸ਼ ਮੰਡਲ ਵਾਲੇ ਤਾਰੇ ਤਾਂ ਗਿਣੇ ਜਾ ਸਕਦੇ ਆ। ਇਸ ਲਈ ਮਨ ਮੰਦਰੀ ਅੰਦਰੀ ਰੱਬ ਰਹਿੰਦਾ। ਜਿਹੜਾ ਮਨ ਆ ਨਾ, ਮੰਦਰ ਹੈ। ਮੰਦਰ ਭਾਵ ਜਿੱਥੇ ਸ਼ੁਭ ਲੋਕ ਰਹਿੰਦੇ ਆ। ਇੱਕੋ ਥਾਂ ਤੋਂ ਇੱਟਾਂ ਆਉਂਦੀਆਂ, ਕਿਸੇ ਦੀ ਕੁੱਲੀ ਬਣਦੀ ਹੈ, ਕਿਸੇ ਦਾ ਘਰ ਬਣਦਾ, ਕਿਸੇ ਦੀ ਕੋਠੀ ਬਣਦੀ ਹੈ, ਤੇ ਕਿਸੇ ਦਾ ਮਹਿਲ ਬਣਦਾ, ਤੇ ਕਿਸੇ ਦਾ ਮੰਦਰ ਬਣਦਾ। ਰਹਿਣ ਵਾਲਿਆਂ ਦਾ ਅੰਤਰ, ਜਿਹੜੇ ਉਹਦੇ ਚ ਰਹਿੰਦੇ ਆ ਨਾ, ਉਹਨਾਂ ਦਾ। ਜੇ ਪੁੱਛੀਏ ਫਲਾਨਿਆਂ ਦੀ ਕੋਠੀ ਹੈ ਜੀ ਇਹ, ਆਹ ਬੜਾ ਵੱਡਾ, ਇਹ ਫਲਾਨਿਆਂ ਦਾ ਮਹਿਲ ਹੈ। ਕਿਉਂ? ਅਗਲੇ ਆਪਣੀ ਸੰਸਾਰ ਦੀ ਪਾਵਰ ਹੈ, ਦੁਨੀਆ ਦੀ ਤਾਕਤ ਹੈ। ਤੇ ਮੰਦਰ ਕਹਿੰਦੇ ਆ ਜਿੱਥੇ ਵਾਹਿਗੁਰੂ ਵਸਦਾ। ਆਪਣਾ ਸਭ ਤੋਂ ਪਵਿੱਤਰ ਅਸਥਾਨ ਹੈ ਤਾਂ ਸਾਰੇ ਹੀ ਪਵਿੱਤਰ ਆ, ਸਾਡਾ ਮਹਾਨ ਆ ਨਾ ਅੰਮ੍ਰਿਤਸਰ। ਉਸ ਅੰਮ੍ਰਿਤਸਰ ਦਾ ਜਿਹੜਾ ਦਰਬਾਰ ਆ, ਉਹਦਾ ਨਾਂ ਕੀ ਆ? ਹਰਮੰਦਰ ਸਾਹਿਬ। ਹਰਮੰਦਰ, ਹਰੀ ਦਾ ਮੰਦਰ। ਪਰ ਹਰ ਮਾਇਨੇ ਪਰਮਾਤਮਾ ਪਰਮੇਸ਼ਵਰ ਜਿਹੜੇ ਘਰ ਚ ਰਹਿੰਦਾ ਉਹ ਘਰ ਹੈ, ਵਾਹਿਗੁਰੂ ਦਾ ਵਾਸਾ ਨਾ ਉੱਥੇ, ਉਹਨੂੰ ਕਹਿੰਦੇ ਮੰਦਰ। ਐਵੇਂ ਹੀ ਕਹਿੰਦਾ ਜਿਹੜਾ ਸਾਡਾ ਮਨ ਆ ਨਾ, ਜਿਹਦੇ ਚ ਵਾਹਿਗੁਰੂ ਵਸ ਜਾਵੇ ਤੇ ਮੰਦਰ ਬਣ ਜਾਂਦਾ। ਮਨ ਮੰਦਰੀ ਅੰਦਰੀ ਰੱਬ ਰਹਿੰਦਾ। ਕਹਿੰਦਾ ਮਨ ਮੰਦਰ ਕਦੋਂ ਬਣਦਾ? ਜਦੋਂ ਇਹਦੇ ਅੰਦਰ ਰੱਬ ਰਵੇ, ਪਰਮਾਤਮਾ ਵਸੇ। ਤੇ ਹੁਣ ਰਹਿੰਦਾ ਕੌਣ ਆ ਘਰੇ ਜੇ ਸਾਨੂੰ ਪਤਾ ਹੀ ਨਹੀਂਗਾ? ਤੇ ਜੇ ਆਪਣੇ ਘਰੇ ਭੇਦ ਆ ਜੇ ਵੀ ਮੇਰੇ ਕੋਲੇ ਰੱਬ ਹੈ, ਇਹ ਭੇਦ ਗੁਰੂ ਦੱਸਦਾ ਵਾ। ਫਿਰ ਕੀ ਕਹਿੰਦੇ? ਨਹੀਂ ਦਿਸੇ ਤੋਂ ਬਿਨਾਂ ਵਿਸ਼ਵਾਸ ਹੋਇਆ। ਜਿਹਨੇ ਦੇਖਿਆ ਨਹੀਂ ਉਹ ਕਹਿੰਦਾ ਐਵੇਂ ਮਾਰੀ ਜਾਂਦੇ, ਅੰਦਰ ਕਿੱਥੇ ਯਾਰ ਰੱਬ ਹੈਗਾ? ਲੈ ਅੰਦਰ ਖੂਨ ਹੈ, ਨਾੜੀਆਂ, ਹੱਡੀਆਂ ਵਾ, ਰੱਬ ਕਿੱਥੇ ਆ ਜਾਊਗਾ? ਤੇ ਜਿਨ੍ਹਾਂ ਨੇ ਦਰਸ਼ਨ ਕਰੇ ਆ ਉਹਨਾਂ ਨੂੰ ਪਿਆਰਿਓ ਸਰਬੱਤ ਸਾਰੇ ਥਾਈਂ ਰੱਬ ਦਿਖਦਾ ਵਾ। ਇਸ ਲਈ ਵਿਸ਼ਵਾਸ ਨਹੀਂ ਦੀਂਹਦਾ ਕਿਹਨੂੰ ਆ? ਕਹਿੰਦੇ ਪਰਦਾ ਦੂਈ ਦਾ ਪਾੜ ਕੇ ਦੂਰ ਕੀਤਾ। ਜਿਨ੍ਹਾਂ ਨੇ ਦਵੈਸ਼ ਵਾਲਾ ਪਰਦਾ ਪਾੜਤਾ ਨਾ, ਇਹੀ ਰੱਬ ਦੇ ਮੂਹਰੇ ਪਰਦਾ ਵਾ। ਪਰਮਾਤਮਾ ਦੇ ਦਰਸ਼ਨ ਕਰਨ ਵਾਸਤੇ ਦੂਈ ਕੱਢਣੀ ਪੈਂਦੀ ਆ, ਦਵੈਸ਼ ਕੱਢਣੀ ਪੈਂਦੀ ਆ, ਮੇਰ ਤੇਰ ਦਾ ਖਾਤਮਾ ਕਰਨਾ ਪੈਂਦਾ। ਖਾਤਮਾ ਤੇਰ ਦਾ ਨਹੀਂ ਕਰਨਾ, ਮੇਰ ਦਾ ਕਰਨਾ, ਮੈਂ ਦਾ ਖਾਤਮਾ ਕਰਨਾ। ਤੂੰ ਤੂੰ ਦੀ ਆਵਾਜ਼ ਆਉਣੀ ਚਾਹੀਦੀ ਹੈ। ਵਾਹਿਗੁਰੂ ਦੇ ਨਾਮ ਦਾ ਮਹਾਤਮ ਹੋਣਾ ਚਾਹੀਦਾ, ਵਾਹਿਗੁਰੂ ਦੀ ਬੰਦਗੀ ਦਾ ਮਹਾਤਮ ਹੋਣਾ ਚਾਹੀਦਾ। ਪਰਮੇਸ਼ਵਰ ਦੇ ਨਾਮ ਦੇ ਮਹਾਤਮ ਤੋਂ ਬਿਨਾਂ ਇਹ ਸਮਝ ਨਹੀਂ ਆ ਸਕਦੀ। ਇਸ ਲਈ ਜਿੰਨਾ ਚਿਰ ਸਾਡੇ 'ਚ ਦਵੈਸ਼ ਹੈ, ਲੀੜੇ ਪਿਆਰਿਓ ਜਿਹੋ ਜਿਹੇ ਮਰਜ਼ੀ ਪਾ ਲਓ, ਲੀੜਿਆਂ ਨਾਲ ਹੀ ਬੰਦਾ ਕਹਿੰਦਾ ਨਾ ਵੀ ਆ ਸਾਧ ਆ, ਆ ਸੰਤ ਆ, ਆ ਸਿੱਖ ਆ, ਆ ਖਾਲਸਾ ਵਾ, ਆ ਭਗਤ ਆ, ਆ ਫਲ।
ਇਹ ਸਾਰੇ ਉਤਲਾ ਭੇਖ ਹੀ ਆਪਾਂ ਦੇਖ ਸਕਦੇ ਹਾਂ ਨਾ। ਇੱਕ ਅੰਦਰੋਂ ਪਰਪੱਕਤਾ ਵਾ, ਜਿਹੜੇ ਪਰਪੱਕ ਲੋਕ ਆ ਨਾ, ਪਰਪੱਕ। ਹੁਣ ਰਵਿਦਾਸ ਨਾਲ ਤਾਂ ਵਿਦਵਾਨ ਤਾਂ ਉੱਥੇ ਦੇ ਸਾਰੇ ਹੀ ਈਰਖਾ ਕਰਦੇ ਸੀਗੇ। ਬਨਾਰਸ ਦੇ ਸਾਰੇ ਪੰਡਤ ਰਵਿਦਾਸ ਜੀ ਨਾਲ ਤਾਂ ਈਰਖਾ ਕਰਦੇ ਸੀ, ਉਹ ਤਾਂ ਉਹਦੀ ਜਾਤ ਤੱਕ ਸੀਮਿਤ ਸੀ। ਤੇ ਰਵਿਦਾਸ ਜੀ ਸਾਰਿਆਂ ਦਾ ਪਿਆਰ ਕਰਦਾ ਸੀ। ਕਿਉਂ? ਕਿਉਂਕਿ ਰਵਿਦਾਸ ਨੂੰ ਨਜ਼ਰ ਭਗਵਾਨ ਆਉਂਦਾ ਸੀ। ਉਹਨਾਂ ਦੀ ਨਜ਼ਰ ਵਿਚਾਰਿਆਂ ਦੀ ਹਜੇ ਸੰਸਾਰਕ ਤਨ ਤੱਕ ਸੀ, ਪਰਿਵਾਰ ਤੱਕ ਸੀ, ਜਿੱਥੇ ਜੰਮਿਆ ਸੀ ਉੱਥੋਂ ਤੱਕ ਹੈ। ਤੇ ਜਿਹੜੇ ਵਾਹਿਗੁਰੂ ਨਾਲ ਪ੍ਰੇਮ ਕਰਦੇ ਆ, ਉਹ ਪਰਦਾ ਪਾੜ ਦਿੰਦੇ ਆ ਦੂਈ ਦਾ। ਜਦੋਂ ਦੂਈ ਦਾ ਪਰਦਾ ਪਾਟ ਗਿਆ, ਫਿਰ ਤੂੰ ਦੇ ਦਰਸ਼ਨ ਹੁੰਦੇ ਆ ਪਰਮਾਤਮਾ ਦੇ, ਪ੍ਰਭੂ ਦੇ। ਇੱਥੇ ਦੱਸਿਆ ਹਿਰਦੇ ਸਮ ਸੰਤੋਖ ਦਾ ਵਾਸ ਹੋਇਆ। ਜਿਹੜਾ ਹਿਰਦਾ ਨਾ, ਇਹਦੇ ਹਿਰਦੇ ਵਿੱਚ, ਮਨ ਦੇ ਵਿੱਚ, ਸਮ ਕਹਿੰਦੇ ਆ ਬਰਾਬਰ ਨੂੰ। ਆਹ ਬਹੁਤ ਔਖਾ, ਆਪ ਦੇ ਬਰਾਬਰ ਕਿਸੇ ਨੂੰ ਮੰਨਦਾ ਹੀ ਨਹੀਂ ਕੋਈ। ਉਹ ਕਹਿੰਦਾ ਸਾਰੇ ਮੈਥੋਂ ਛੋਟੇ ਆ, ਮੈਂ ਸਾਰਿਆਂ ਤੋਂ ਵੱਡਾ। ਜਦੋਂ ਬੰਦੇ ਦੇ ਮਨ 'ਚ ਇਹ ਆ ਗਿਆ ਨਾ ਵੀ ਘੱਟੋ ਘੱਟ ਮੰਨਣਾ ਤਾਂ ਵੱਡਾ ਚਾਹੀਦਾ, ਬਰਾਬਰ ਤਾਂ ਮੰਨ ਲੈਣਾ ਵੀ ਸਾਰੇ ਮੇਰੇ ਵਰਗੇ। ਜਦੋਂ ਇਹ ਭਾਵ ਆ ਜੇ ਨਾ ਵੀ ਸਾਰੇ ਵਾਹਿਗੁਰੂ ਦੇ ਪਿਆਰੇ ਆ, ਪ੍ਰਭੂ ਦੇ ਆਪਾਂ ਧੀਆਂ ਪੁੱਤਰ ਆ, ਸਾਰੇ ਪਰਮਾਤਮਾ ਦੇ ਸਾਰੇ ਬੱਚੇ ਆ, ਤੇ ਜਦੋਂ ਬੱਚੇ ਆ ਫਿਰ ਆਪਾਂ ਭੈਣ ਭਰਾ ਸਾਰੇ, ਇੱਕ ਰਿਸ਼ਤਾ ਵਾ ਸਾਡਾ। ਦੁਨਿਆਵੀ ਜੀਵਨ ਦੇ ਪੱਖ ਅਲੱਗ ਹੈ, ਅਵਸਥਾ ਵਾਲੇ ਪੱਖ ਅਲੱਗ ਨੇ। ਇਸ ਲਈ ਇਹ।